ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਆਪਣੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਪਹੁੰਚੇ ਅੱਜ ਸਟਾਰ ਸਿਟੀ ਬਰਮਿੰਘਮ ਦੇ ਵਿੱਚ, ਜਿਹੜੀ ਕਿ ਇੱਥੇ ਮਸ਼ਹੂਰ ਆ ਲੋਕਾਂ ਦੇ ਵਿੱਚ, ਪਰ ਆਪਣੇ ਕਈ ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਇੱਥੇ ਸਟਾਰ ਸਿਟੀ ਬਣੀ ਹੋਈ ਆ। ਇਹਦੇ ਵਿੱਚ ਆਪਣੇ ਪੰਜਾਬੀ ਸਿਨੇਮਾ ਵੀ ਆ। ਜਿਵੇਂ ਤੁਸੀਂ ਕੋਈ ਮੂਵੀ ਦੇਖਣ ਆਉਣੀ ਆ, ਪੰਜਾਬੀ ਮੂਵੀ ਇੱਥੇ ਲੱਗਦੀ ਹੀ ਲੱਗਦੀ ਆ। ਪੰਜਾਬੀ ਮੂਵੀ ਹੋ ਗਈ, ਘੁੰਮਣ ਵਾਲਾ, ਕੋਸਟਾ ਕੌਫੀ, ਬਹੁਤ ਕੁਛ ਹੈ ਇੱਥੇ। ਤੁਹਾਨੂੰ ਦਿਖਾਉਂਦੇ ਹਾਂ ਨਜ਼ਾਰਾ, ਆ ਜਾਓ ਫਿਰ। ਤੇ ਪਹੁੰਚੇ ਹਾਂ ਆਪਾਂ ਇੱਧਰ ਸਟਾਰ ਸਿਟੀ ਵੱਲ, ਤੁਸੀਂ ਨਜ਼ਾਰਾ ਦੇਖ ਲਓ ਇੱਥੇ ਦਾ। ਤੇ ਇੱਧਰ ਆਪਣੀ ਕੋਸਟਾ, ਪੀਜ਼ਾ ਹੱਟ, ਪੀਜ਼ਾ ਪਰੇ ਹਟ ਜਾ, ਲੇਜ਼ਰ ਫੈਕਟਰੀ, ਪਤਾ ਨਹੀਂ ਕੀ ਕੀ ਹੈ, ਸਭ ਕੁਝ ਆ, ਬੜਾ ਕੁਝ ਹੈ ਇੱਥੇ। ਠੀਕ ਆ, ਇਹ ਸਾਹਮਣੇ ਗੋਰੇ ਖੜੇ ਨੇ। ਤੇ ਇੱਧਰ ਗੱਲਬਾਤ ਐਂਡ ਹੋਈ ਪਈ ਆ। ਉੱਧਰ ਮੈਕਡੀ ਆ, ਉਹ ਝਾੜੀਆਂ ਦੇ ਪਿੱਛੇ ਲੁਕਿਆ ਹੋਇਆ। ਤੇ ਇੱਧਰ ਆਪਣੀ ਪਾਰਕਿੰਗ ਆ ਜਾਂਦੀ ਆ ਸਾਰੀ। ਤੇ ਆਪਾਂ ਇੱਥੇ ਪਹੁੰਚੇ ਹਾਂ ਹੁਣ, ਬਾਕੀ ਦਾ ਸਿਸਟਮ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਇਹ ਆਪਾਂ ਹੋ ਗਏ ਇੱਧਰ ਐਂਟਰ। ਐਂਟਰ ਹੁੰਦੇ ਹੀ ਕੀ ਦੇਖਦੇ ਹੋ? ਝੂਲੇ ਜਿਹੇ ਲੱਗੇ ਹੋਏ ਨੇ ਇੱਥੇ, ਝੂਲਾ ਪਤਾ ਨਹੀਂ ਕੀ ਆ। ਨਿਆਣੇ ਨੇ ਪਾਲੀਆਂ ਪਹਿਲਾਂ ਤੇ ਹੁਣ ਤੁਹਾਨੂੰ ਅੰਦਰ ਦਿਖਾਉਂਦੇ ਆ ਹਿਸਾਬ ਕਿਤਾਬ। ਗੇਮ ਲਈ ਸਿੱਕੇ ਚਾਹੀਦੇ ਸੀਗੇ, ਉਹ ਸਾਡੇ ਕੋਲ ਹੈ ਨਹੀਂ ਸੀ, ਇੱਥੋਂ ਅਸੀਂ ਕਢਵਾਏ। 10 ਪਾਉਂਡ ਲੱਗੇ ਤੇ 10 ਪਾਉਂਡ ਆਪਾਂ ਨੂੰ ਪੁਆਇੰਟ ਦੇ ਵਿੱਚ ਮਿਲ ਗਏ। ਹੁਣ ਦੇਖਦੇ ਹਾਂ ਕਿਹੜੀ ਗੇਮ ਖੇਡਾਂਗੇ। ਇੱਧਰ ਬੋਲਿੰਗ ਹੁੰਦੀ ਆ ਤੇ ਇੱਧਰ ਗੁੱਡਾ ਗਾਡਾ ਚੱਕਣਾ ਜਿਹੜਾ ਤੁਹਾਨੂੰ ਚਾਹੀਦਾ ਆ। ਤੁਸੀਂ ਆਪਣਾ ਕੋਸ਼ਿਸ਼ ਕਰ ਸਕਦੇ ਆ ਕੱਢਣ ਦੀ, ਬਾਕੀ ਪਤਾ ਨਹੀਂ। ਤੇ ਇੱਧਰ ਨਿਆਣੇ ਲੱਗੇ ਹੋਏ ਨੇ ਆਪਣੇ ਨਿਆਰੇ ਨਾਲ, ਗੇਮਾਂ ਹੀ ਗੇਮਾਂ ਚੱਲ ਰਹੀਆਂ ਨੇ ਸਾਰੇ ਪਾਸੇ। ਅਸੀਂ ਵੀ ਹਾਲੇ ਦੇਖ ਹੀ ਰਹੇ ਹਾਂ ਕਿਹੜੀ ਗੇਮ ਖੇਡੀਏ ਕਿਹੜੀ ਨਹੀਂ, ਬਾਕੀ ਦੇਖਦੇ ਹਾਂ ਕੀ ਬਣਦਾ। ਲੋ ਜੀ, ਇੱਧਰ ਭੰਬੀਰੀਆਂ ਪਲਾਤੀਆਂ ਇਹਦੀਆਂ, ਉੱਧਰ ਇੱਧਰ ਨਿਆਣੇ ਇੱਧਰ ਖੇਡ ਰਹੇ ਨੇ, ਇੱਧਰ ਇਹ ਚੱਲ ਰਿਹਾ। ਆਹ ਖੇਡੀਏ ਆ। ਮਿੱਕੀ ਮਾਊਸ ਸੂਲੀ ਤੇ ਟੰਗਿਆ ਹੋਇਆ ਇਹਨਾਂ ਨੇ। ਅਸੀਂ ਇਹਨੂੰ ਲੈ ਜਾਣਾ ਸੀ ਘਰੇ, ਪਰ ਸਾਡੇ ਕੋਲ ਇੰਨੀ ਜਗ੍ਹਾ ਹੈ ਨਹੀਂ ਘਰ, ਨਹੀਂ ਤਾਂ ਇਹਨੂੰ ਲੈ ਜਾਣਾ ਸੀ। ਬਾਕੀ ਫਿਰ ਸਾਡੇ ਕੋਲ ਇੰਨੀ ਕੁ ਜਗ੍ਹਾ ਤਾਂ ਹੈਗੀ ਹੈ ਛੋਟਿਆਂ ਵਾਸਤੇ, ਪਰ ਫਿਰ ਐਂ ਵੀ ਕੱਢਣੇ ਪੈਣੇ ਉਹਨੂੰ 1 ਪਾਉਂਡ ਪਾ ਕੇ, ਫਿਰ ਉਹ ਚੀਜ਼ ਦਾ ਫਾਇਦਾ ਜਿਹਾ ਹੋਣਾ ਨਹੀਂ ਇੰਨਾ। ਹੁਣ ਅਸੀਂ ਚੱਲੇ ਹਾਂ ਬਾਹਰ। ਅਸੀਂ ਰੌਲੇ ਰੱਪੇ ਤੋਂ ਬਾਹਰ ਨਿਕਲ ਆਏ ਹਾਂ ਤੇ ਹੁਣ ਉੱਤੇ ਜਾਵਾਂਗੇ ਅਸੀਂ, ਆ ਜਿਹੜੀਆਂ ਪੌੜੀਆਂ ਚੜ੍ਹ ਕੇ।
ਲਓ ਜੀ, ਪਹੁੰਚ ਗਏ ਇੱਥੇ ਕਸਟਮਰ ਲਿਫਟਸ। ਅੰਨ ਸਟੇਸ਼ਨ ਇੱਕ ਇੱਧਰ ਵੀ ਆ, ਇੱਕ ਇੱਧਰ ਭਾਲੂ ਸੂਲੀ ਤੇ ਲਟਕਾਇਆ ਵਾ ਦੇਖੋ। ਉਧਰ ਆਪਣਾ ਸੀਗਾ, ਇੱਧਰ ਇਹ ਆ। ਫਿਰ ਅਸੀਂ ਪਹੁੰਚੇ ਇੱਥੇ।
Template now, and then to get Mohammed used to using those templates. So the need for Huzaifa will reduce, right? Yeah. Over time. But we need to have him as almost a quality assurance manager. Yeah. On Asana. So anything that he wants to post, he'll put on Asana.
Credit cards, yeah, you do two here. And one there. Yeah. The hot chocolate and credit cards.
ਉਹਦੇ ਲਈ ਅਸੀਂ ਹੱਥ ਕਰਤਾ ਫਿਨਿਸ਼। ਹੁਣ ਚੱਲੇ ਆਂ ਬਿਸ ਬਿਸ ਬਿਸ। ਪੈਸੇ ਹੋ ਗਏ ਖਰਾਬ, 1 ਪਾਉਂਡ ਖਰਾਬ ਹੋ ਗਿਆ। ਪਹੁੰਚੇ ਹਾਂ ਜੀ ਅੱਜ ਸੋਹੋ ਰੋਡ ਤੇ। ਹਮ ਪਹੁੰਚੇ ਹੈਂ ਵੈਸਟ ਬ੍ਰੋਮਵਿਚ। ਲੋਕੀ ਆਪਣੀ ਘਰ ਦੀ ਸ਼ੋਪਿੰਗ ਇੱਥੇ ਹੀ ਕਰਨ ਆਉਂਦੇ ਆ। ਅੱਜ ਸੰਡੇ ਸੀ, ਪਾਰਕਿੰਗ ਫ੍ਰੀ ਹੁੰਦੀ ਇੱਥੇ। ਅਸੀਂ ਪਾਰਕਿੰਗ ਲਾਤੀ ਆ, ਹੁਣ ਅਸੀਂ ਇੱਧਰ B&M ਵੱਲ ਨੂੰ ਚੱਲੇ। ਇੱਧਰ ਆ ਗਿਆ ਆਪਣਾ ਓਡੀਅਨ, ਮਤਲਬ ਥੀਏਟਰ ਆ ਗਿਆ, ਆਪਾਂ ਮੂਵੀ ਵਗੈਰਾ ਦੇਖ ਸਕਦੇ ਆ। ਇੱਧਰ ਕਾਲਜ ਆ ਇਹਨਾਂ ਦਾ, ਜਵਾਕਾਂ ਦਾ, ਸਿਕਸਥ ਫਾਰਮ ਜਿਹਨੂੰ ਕਹਿੰਦੇ ਆ ਇੱਥੇ। ਤੇ ਬਾਕੀ ਇੱਧਰ ਸ਼ੋਪਿੰਗ ਸੈਂਟਰ ਆ ਸਾਰੇ ਕਿਤੇ। ਪਹੁੰਚ ਚੁੱਕੇ ਆ ਵੈਸਟ ਬ੍ਰੋਮਵਿਚ। ਸੇਲਾਂ ਲੱਗੀਆਂ ਹੋਈਆਂ ਨੇ ਬਾਈ ਵੈਸਟ ਬ੍ਰੋਮ 'ਚ, ਆ ਜਾਓ ਸਾਡੇ ਨਾਲ ਸ਼ੋਪਿੰਗ ਕਰ ਲਓ। ਇੱਧਰ ਗੈਸ ਦੇ ਸਾਹਮਣੇ ਆ। ਨਿਕਲ ਗਏ ਬਾਹਰ ਨੂੰ, ਫੇਰ ਚੱਲੇ ਆ, ਡੋਨਟ ਦਿਖਾਉਂਦੇ ਆ ਤੁਹਾਨੂੰ, ਇੱਥੇ ਬੰਦਾ ਬਣਾਉਂਦਾ ਸੀ। ਸ਼ੋਪਿੰਗ ਸ਼ਾਪਿੰਗ ਕਰਨੀ ਆ ਇੱਥੇ ਆਓ, ਪੈਸੇ ਖਰਚ ਕੇ ਜਾਓ। ਇਹ ਆ ਗਿਆ ਰਿਵਰ ਆਈਲੈਂਡ, ਇਹ ਵੀ ਵੜ ਗਈਆਂ ਮਹਾਰਾਣੀਆਂ ਇੱਧਰ ਨੂੰ। ਮੌਸਮ ਬੜਾ ਘੈਂਟ ਆ ਯਾਰ ਅੱਜ, ਤੇ ਅਸੀਂ ਆਈਸਕ੍ਰੀਮ ਫੜੀ, ਆਈਸਕ੍ਰੀਮ ਖਾਈ, ਬਸ ਆਨੰਦ ਲੈ ਰਹੇ ਹਾਂ ਜ਼ਿੰਦਗੀ ਦਾ।
ਬਹੁਤ ਦਿਨਾਂ ਬਾਅਦ ਬਾਹਰ ਨਿਕਲੇ ਆ ਤੇ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ, ਤੇ ਧੁੱਪ ਨਿਕਲੀ ਹੋਵੇ ਉਹ ਵੀ ਸੰਡੇ ਨੂੰ, ਫਿਰ ਤਾਂ ਚਾਰ ਚੰਨ ਲੱਗ ਜਾਂਦੇ ਆ। ਤੁਹਾਨੂੰ ਪਤਾ ਇੱਥੇ ਬਹੁਤ ਘੱਟ ਨਿਕਲਦੀ ਆ, ਬਹੁਤ ਘੱਟ ਵਧੀਆ ਮਾਹੌਲ ਬਣਦਾ। ਤੇ ਅੱਜ ਬੜੀ ਘੈਂਟ ਧੁੱਪ ਵੀ ਨਿਕਲੀ ਹੋਈ ਆ ਤੇ ਇਹ ਹੈ ਵੀ ਸੰਡੇ ਆ ਤੇ ਨਿਕਲੇ ਆ ਘਰ ਤੋਂ ਬਾਹਰ। ਪਹੁੰਚੇ ਆ ਵੈਸਟ ਬ੍ਰੋਮ ਵਿੱਚ ਤੇ ਦੇਖਦੇ ਆ ਹੋਰ ਕਿੱਥੇ ਜਾਵਾਂਗੇ। ਤੇ ਹਲੇ ਤੱਕ ਮਜ਼ਾ ਆ ਰਿਹਾ। ਘਰ ਜੇ ਤੁਸੀਂ ਕਿਸੇ ਨੇ ਘਰ ਲੈਣਾ ਰੈਂਟ ਤੇ, ਫਲੈਟ ਲੈਣਾ, ਤਾਂ ਇੱਥੇ ਆਓ, ਸੰਪਰਕ ਕਰੋ ਇਹਨਾਂ ਨਾਲ। ਕਨਾਲਸ ਆ ਦੇਖੋ, ਸਾਰੇ ਇਹਨਾਂ ਨੇ ਫਲੈਟ ਜਾਂ ਘਰਾਂ ਦਾ ਸਿਸਟਮ ਜਿਹਾ ਲਾਇਆ ਹੋਇਆ ਬਾਹਰ। ਜੇ ਕਿਸੇ ਨੂੰ ਚਾਹੀਦਾ ਇੱਥੇ ਆਓ। ਆ ਸਬਵੇ ਦੇ ਪਿਛਲੇ ਪਾਸੇ ਆ, ਬਿਲਕੁਲ ਸਬਵੇ ਦੇ ਨਾਲ, ਵੈਸਟ ਬ੍ਰੋਮ ਦੇ ਵਿੱਚ ਦੋ ਸਬਵੇ ਨੇ, ਇੱਕ ਹੈਗਾ ਹਾਈ ਸਟਰੀਟ ਤੇ ਜਾਂ ਨਿਊ ਸਟਰੀਟ ਤੇ, ਇੱਕ ਹੈਗਾ ਪਿੱਛੇ ਉਧਰ ਨਿਊ ਸਕੁਏਅਰ ਦੇ ਅੰਦਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਜਿਹੜੇ ਤਾਂ ਇੱਥੇ ਰਹਿੰਦੇ ਨੇ ਉਹਨਾਂ ਦਾ ਪਤਾ ਵੀ ਨਿਊ ਸਕੁਏਅਰ ਕਿੱਧਰ ਆ, ਤੇ ਜਿਹੜੇ ਨਹੀਂ ਰਹਿੰਦੇ ਉਹ ਆ ਕੇ।